ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਪਿੰਡ ਚੰਦਭਾਨ ਦਾ ਜੋ ਮਸਲਾ ਹਾਈ ਲੈਵਲ ਤੇ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ। ਮਸਲਾ ਬਹੁਤ ਛੋਟਾ ਸੀ, ਮੈਂ ਬਹੁਤ ਵੀਡੀਓ ਪਹਿਲਾਂ ਪਾਈਆਂ ਨੇ, ਪਰ ਜਿਹੜੇ ਵੱਡੇ ਸਿਰਾਂ ਵਾਲੇ ਰਾਜਨੀਤਿਕ ਲੋਕ ਹੁੰਦੇ ਨੇ, ਉਹ ਇਹਨੂੰ ਜਾਤੀ ਮਸਲਾ ਬਣਾ ਕੇ ਪੇਸ਼ ਕਰ ਦਿੰਦੇ ਆ। ਤਕਰੀਬਨ ਸਭ ਨੂੰ ਪਤਾ ਹੈ ਕਿ ਜਿਹੜੇ ਮੁੰਡੇ ਪੁਲਿਸ ਨੇ ਅਰੈਸਟ ਕੀਤੇ ਸੀ, ਜੇਲ੍ਹ ਭੇਜੇ ਸੀ, ਉਹ ਰਿਹਾ ਕਰ ਦਿੱਤੇ ਗਏ ਸੀ। ਉਦੋਂ ਬਾਅਦ ਦੇ ਵਿੱਚ ਜਿਹੜਾ ਪਿੰਡ ਚੰਦਭਾਨ ਦਾ ਗਮਦੂਰ ਸਿੰਘ ਹੈ, ਧਨਾਢ ਹੈ ਉਹ, ਮੈਂ ਇਹਨਾਂ ਲੋਕਾਂ ਨੂੰ ਮਲਕ ਭਾਗੋ ਦੇ ਨਾਂ ਨਾਲ ਵੀ ਜਾਣਦਾ, ਕਿਉਂਕਿ ਇਹ ਲੋਕ ਵੱਡੇ ਵੱਡੇ ਸਰਕਾਰਾਂ ਕੋਲੋਂ ਟੈਂਡਰ ਲੈਂਦੇ ਨੇ, ਸ਼ੈਲਰਾਂ ਦੇ ਮਾਲਕ ਨੇ, ਸਰਕਾਰੀ ਦਰਬਾਰੇ ਇਹਨਾਂ ਦੀ ਗੁੰਡਾਗਰਦੀ ਚੱਲਦੀ ਹੈ, ਕਿਉਂਕਿ ਉਹਨਾਂ ਅਫਸਰਾਂ ਦੀ ਸਹਿ ਤੇ ਇਹ ਗਰੀਬਾਂ ਦੇ ਨਾਲ ਧੱਕਾਸ਼ਾਹੀ ਕਰਦੇ ਆ। ਤਾਨਾਸ਼ਾਹੀ ਇਹ ਲੋਕ ਨੇ। ਤੇ ਇਹਦੇ ਤੇ ਜਿਹੜਾ ਗਮਦੂਰ ਸਿੰਘ ਹੈ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ। ਉਹਦਾ ਕਾਰਨ ਸੀ ਕਿ ਇਰਾਦਾ ਕਤਲ, ਕਿਉਂਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹਨੇ ਆਪਣੇ ਅਸਲੇ ਦੇ ਨਾਲ ਫਾਇਰ ਕੀਤੇ ਸੀ। ਉਹ ਵੀਡੀਓ ਵਾਇਰਲ ਹੋਈਆਂ ਨੇ ਤੇ ਹੁਣ ਇਹ ਪਿੱਟਦਾ ਫਿਰਦਾ, ਭਗੌੜਾ ਹੋਇਆ ਹੋਇਆ ਕਿ ਮੇਰਾ ਜਿਹੜਾ ਪਰਚਾ ਹੋਇਆ ਉਹ ਰੱਦ ਹੋਵੇ, ਮੈਂ ਬੇਕਸੂਰ ਹਾਂ। ਇਹ ਸਾਰਾ ਮਸਲਾ ਜਿਹੜਾ ਮੀਡੀਆ ਦੇ ਵਿੱਚ ਤਕਰੀਬਨ ਸਭ ਨੂੰ ਪਤਾ ਹੈ, ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਰ ਮੈਂ ਅੱਜ ਗੱਲ ਕਰਨੀ ਹੈ, ਕੁਝ ਵਿਕਾਊ ਮੀਡੀਆ ਹੈਗਾ, ਉਹ ਵਿਕਾਊ ਮੀਡੀਆ ਨੈਰੇਟਿਵ ਬਣਾ ਰਿਹਾ। ਜਿੰਨੀ ਵੀ ਗੱਲਬਾਤ ਮੀਡੀਆ ਤੇ ਹੋ ਰਹੀ ਹੈ, ਉਹ ਇਹ ਹੋ ਰਹੀ ਹੈ, ਉੱਥੇ ਸਾਬਤ ਕੀਤਾ ਜਾ ਰਿਹਾ ਕਿ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹ ਕਸੂਰਵਾਰ ਨੇ, ਉਹ ਗਲਤ ਨੇ। ਹਾਲਾਂਕਿ ਜਦੋਂ ਮਜ਼ਦੂਰ ਕਿਸਾਨ ਜਾਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਜਾਂ ਐਸਸੀ ਜਥੇਬੰਦੀਆਂ ਨੇ ਧਰਨਾ ਲਾਇਆ, ਉਹਨਾਂ ਲੋਕਾਂ ਨੂੰ ਰਿਹਾ ਕੀਤਾ ਗਿਆ ਤੇ ਇਹਦੇ ਤੇ ਪਰਚਾ ਹੋ ਗਿਆ ਸੀ। ਤੇ ਇਹ ਹੁਣ ਜਿਹੜਾ ਨੈਰੇਟਿਵ ਬਣਾਇਆ ਜਾ ਰਿਹਾ ਦਲਾਲ ਮੀਡੀਆ ਵੱਲੋਂ, ਉਹਦੇ ਵਿੱਚ ਕੇਵਲ ਇਹ ਧਨਾਢ ਲੋਕਾਂ ਦੀ ਗੱਲ ਕੀਤੀ ਜਾ ਰਹੀ ਹੈ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਇਹ ਵਿਕਾਊ ਮੀਡੀਆ ਇੱਕ ਤਰਫਾ ਹੋ ਕੇ ਚੱਲ ਰਿਹਾ। ਮੈਂ ਕੱਲ੍ਹ ਦੋ ਚਾਰ ਵੀਡੀਓ ਸੁਣੀਆਂ, ਮੇਰੇ ਖਿਲਾਫ ਵੀ ਬੋਲਿਆ ਗਿਆ, ਪਰ ਸਾਨੂੰ ਐਸੀ ਕੋਈ ਪਰਵਾਹ ਨਹੀਂ ਹੁੰਦੀ ਹੈ। ਲੋਕ ਚਾਹੁੰਦੇ ਹੁੰਦੇ ਆ ਕਿ ਬੂਟਾ ਸਿੰਘ ਸਾਡੇ ਖਿਲਾਫ ਦੁਬਾਰਾ ਕੁਝ ਬੋਲ ਦੇਵੇ, ਕੰਟਰੋਵਰਸੀ ਹੋ ਜੇ ਤੇ ਸਾਡਾ ਚੈਨਲ ਚੱਲ ਜੇ। ਤੁਸੀਂ ਮਿਹਨਤ ਕਰਕੇ ਆਪਣੇ ਚੈਨਲ ਚਲਾਓ ਜੀ। ਅਸੀਂ ਜੋ ਹੈਗੇ ਆ ਸਾਨੂੰ ਪਤਾ ਹੈ।
ਮੈਂ ਬਾਰ-ਬਾਰ ਇਹ ਗੱਲ ਨਹੀਂ ਕਹਿੰਦਾ, ਸਿਰਫ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਗੋਦੀ ਮੀਡੀਆ ਨਾਂ ਦਿੱਤਾ ਸੀ ਨਾ ਲੋਕਾਂ ਨੇ, ਉਦਾਂ ਪੰਜਾਬ ਦੇ ਇਹ ਵਿਕਾਊ ਮੀਡੀਆ ਦਾ ਨਾਂ ਕੀ ਰੱਖੀਏ, ਤੁਸੀਂ ਦੱਸ ਦਿਓ ਵੀ ਜਿਹੜੇ ਬੰਦੇ ਇੱਕ ਤਰਫੀ ਗੱਲ ਕਰਦੇ ਆ। ਸਰਪੰਚ ਦੇ ਕੋਲ ਜਾਂਦੇ ਆ, ਕੁਲਦੀਪ ਸਿੰਘ ਜਿਹੜਾ ਮੌਜੂਦਾ ਸਰਪੰਚ ਹੈ, ਉਹਦੇ ਕੋਲੇ ਇੱਕ ਅੱਧੀ ਇੰਟਰਵਿਊ ਕਰਨਗੇ, ਉਹਨੂੰ ਉਲਝਾ ਕੇ ਉਹਦੇ ਕੋਲੋਂ ਕਢਾਉਣਗੇ ਵੀ ਤੂੰ ਗਲਤ ਹੈ, ਇਹ ਡਰਦਾ ਹੈ ਜੀ, ਇਹਦੇ ਘਰ ਵਾਲੀ ਸਰਪੰਚ ਹੈ ਜੀ, ਇਹ ਸਰਪੰਚੀ ਕਿਉਂ ਕਰਦਾ ਹੈ ਜੀ, ਇਹ ਤਾਂ ਛੋਟਾ ਜਿਹਾ ਪੱਤਰਕਾਰ ਹੈ ਜੀ, ਇਹ ਚੈਨਲ ਚਲਾਉਂਦਾ ਹੈ ਜੀ, ਇਹ ਦੋਨੇ ਗੱਲਾਂ ਇਕੱਠੀਆਂ ਕਿੱਦਾਂ ਕਰ ਸਕਦਾ ਹੈ? ਜਾਣੀ ਕਿ ਉਹਨੂੰ ਉਲਝਾਇਆ ਜਾ ਰਿਹਾ। ਮੈਂ ਬੇਨਤੀ ਕਰਦਾ, ਜਿਹੜਾ ਇਹ ਜਾਤੀ ਮੁੱਦਾ ਬਣਾ ਕੇ, ਐਸਸੀ ਤੇ ਜਨਰਲ ਮੁੱਦਾ ਬਣਾ ਕੇ ਉਭਾਰਿਆ ਜਾ ਰਿਹਾ ਹੈ, ਜਿੰਨੇ ਵੀ ਜਨਰਲ ਕੈਟਾਗਰੀ ਦੇ ਲੋਕ ਨੇ ਉਹਨਾਂ ਨੂੰ ਬੇਨਤੀ ਹੈ, ਥੋੜਾ ਜਿਹਾ ਜੇ ਤੁਹਾਡੇ ਵਿੱਚ ਇੱਕ ਅੱਧਾ ਬੰਦਾ ਕੋਈ ਨਿਕੰਮਾ ਹੈ, ਉਹਨੂੰ ਕੰਟਰੋਲ ਕਰਿਆ ਕਰੋ। ਮੈਂ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ ਪਿੰਡ ਚੰਦਭਾਨ ਦੇ, ਉਹ ਸਾਰੇ ਗਲਤ ਨਹੀਂ, ਸਾਰੀ ਕੋਈ ਬਰਾਦਰੀ, ਸਾਰੀ ਕੋਈ ਕੌਮ ਗਲਤ ਨਹੀਂ ਹੁੰਦੀ। ਇੱਕ ਦੋ ਬੰਦੇ ਕਿਸੇ ਵੀ ਬਰਾਦਰੀ ਵਿੱਚ ਹੋਣ ਹੁੰਦੇ ਨੇ, ਉਹਨਾਂ ਇੱਕ ਦੋ ਕਰਕੇ ਸਾਰੀ ਕਮਿਊਨਿਟੀ ਦੀ ਬਦਨਾਮੀ ਹੁੰਦੀ ਹੈ। ਔਰ ਇਹ ਮੁੱਦੇ ਨੂੰ ਇੰਨਾ ਉਭਾਰਿਆ ਗਿਆ ਕਿ ਤੁਸੀਂ ਚੇਤੇ ਰੱਖਿਓ ਕਿ ਬੈਂਕ ਵੋਟ ਜਾਣੀ ਕਿ ਵੋਟ ਬੈਂਕ ਇਕੱਠਾ ਕੀਤਾ ਜਾ ਰਿਹਾ। ਦੋ ਹਜ਼ਾਰ ਸਤਾਈ ਦੇ ਵਿੱਚ ਇਹ ਖਮਿਆਜਾ ਸਾਨੂੰ ਖੁਦ ਭੁਗਤਣਾ ਪਊ, ਤੁਸੀਂ ਚੇਤੇ ਰੱਖ ਲਿਓ ਮੇਰੀ ਗੱਲ। ਤੇ ਦਲਾਲ ਮੀਡੀਆ ਨੂੰ ਬੇਨਤੀ ਹੈ, ਤੋ ਤੁਹਾਡਾ ਲੋਕਾਂ ਦੇ ਮਨ ਵਿੱਚ ਇਹ ਸਤਿਕਾਰ ਹੈ ਕਿ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਥੰਮ ਹੈ, ਪਰ ਜੇ ਤੁਸੀਂ ਇੱਕ ਬੰਦੇ ਦੀ ਗੱਲ ਕਰੋਗੇ ਨਾ, ਹੁਣ ਜਿਹੜੀ ਬੀਬੀ ਬੋਲੀ ਹੈ, ਨਾ ਉਹ ਉਹਦਾ ਗਗਨ ਕਰਕੇ ਹੈ ਸ਼ਾਇਦ, ਤੇ ਉਹਦੀ ਜਿਹੜੀ ਮੇਰੇ ਖਿਲਾਫ ਵੀਡੀਓ ਆਈ ਹੈ ਨਾ, ਉਹਦੇ ਵਿੱਚ ਮੈਂ ਸੁਣੀ ਉਹ ਵੀਡੀਓ, ਉਹਦੇ ਵਿੱਚ ਉਹ ਸ਼ਰੇਆਮ ਪਤਾ ਲੱਗ ਰਿਹਾ ਕਿ ਇੱਕ ਤਰਫੀ ਗੱਲ ਕਰ ਰਹੀ ਹੈ ਬਾਰ-ਬਾਰ। ਔਰ ਟਾਈਟਲ ਕੀ ਰੱਖਿਆ? ਮੀਡੀਆ ਨੂੰ ਦਲਾਲ ਕਹਿਣ ਵਾਲੇ ਬੂਟਾ ਸਿੰਘ ਨੂੰ ਪੱਤਰਕਾਰ ਕੁੜੀ ਦਾ ਠੋਕਵਾਂ ਜਵਾਬ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਜੀ ਕਿ ਮੀਡੀਆ ਵਿਕਾਊ ਹੈਗਾ। ਜੇ ਤੁਸੀਂ ਵਿਕਾਊ ਨਹੀਂ ਹੈਗੇ, ਫਿਰ ਦੁੱਖ ਕਿਸ ਗੱਲ ਦਾ ਤੁਹਾਨੂੰ ਬੇਟਾ? ਔਰ ਤੁਸੀਂ ਇੱਕ ਗੱਲ ਹੋਰ ਚੇਤੇ ਰੱਖਿਓ, ਇਹ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਮੀਡੀਆ ਮੁਕਾਊ ਵਿਕਾਊ ਹੈ ਜਾਂ ਮੀਡੀਆ ਇੱਕ ਤਰਫਾ ਗੱਲ ਕਰਦਾ ਹੈ। ਇਹ ਤੁਹਾਡੀਆਂ ਵੀਡੀਓ ਲੋਕਾਂ ਨੇ ਸੁਣ ਲਈਆਂ, ਇਹ ਤੁਹਾਡੀਆਂ ਵੀਡੀਓ ਦੇ ਵੀਡੀਓ ਦੇ ਵਿੱਚੋਂ ਇਹ ਝਲਕ ਪੈਦਾ ਹੁੰਦੀ ਹੈ, ਲੋਕਾਂ ਨੂੰ ਦਿਸ ਰਿਹਾ ਤੁਸੀਂ ਇੱਕ ਤਰਫਾ ਗੱਲ ਕਰਦੇ ਹੋ। ਤੁਸੀਂ ਜਿਹੜੀ ਮੇਰੇ ਖਿਲਾਫ ਵੀਡੀਓ ਪਾਈ ਹੈ, ਇਹਦੇ ਵਿੱਚ ਸ਼ਰੇਆਮ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਵਿਕਾਊ ਹੈਗੇ ਹੋ। ਫਿਰ ਕਹਿੰਦੀ ਜੀ ਅਸੀਂ ਜਲੂਸ ਕੱਢਾਂਗੇ, ਮਾਫੀ ਮੰਗ। ਕਿਉਂ ਮਾਫੀ ਮੰਗੀ ਹੈ ਬਾਈ?
ਜੇ ਇੰਨਾ ਹੀ ਤੁਸੀਂ ਜਲੂਸ ਕੱਢਣਾ, ਕੱਢੋ। ਇਹ ਤਾਂ ਚਾਹੁੰਦੇ ਆ ਵੀ ਬੂਟਾ ਸਿੰਘ ਦਾ ਜਲੂਸ ਨਿਕਲੇ, ਪਤਾ ਤਾਂ ਲੱਗੇ ਵੀ ਉਹ ਲੋਕ ਕਿਹੜੇ ਜਿਹੜੇ ਜਲੂਸ ਕੱਢਣਾ ਚਾਹੁੰਦੇ ਆ। ਪਤਾ ਤਾਂ ਲੱਗੇ ਲੋਕਾਂ ਨੂੰ ਬੂਟਾ ਸਿੰਘ ਦਾ ਜਲੂਸ ਕਿਉਂ ਕੱਢਿਆ ਜਾ ਰਿਹਾ, ਜਲੂਸ ਕੱਢਣ ਵਾਲੇ ਕਿਹੜੇ ਆ। ਮਤਲਬ ਤੁਸੀਂ ਇੱਕ ਤਰਫੀ ਗੱਲ ਕਰੋ, ਅਸੀਂ ਤੁਹਾਨੂੰ ਕਹਿ ਵੀ ਨਾ ਸਕੀਏ। ਸ਼ਰੇਆਮ ਕਹਿੰਦੇ ਅਸੀਂ ਵੀ ਤੁਸੀਂ ਇੱਕ ਤਰਫੀ ਗੱਲ ਕਰਦੇ ਹੋ, ਤੁਸੀਂ ਨੈਰੇਟਿਵ ਬਣਾ ਰਹੇ ਹੋ। ਕੇਵਲ ਜਿਹੜਾ ਉਹ ਧਨਾਢ ਆਦਮੀ ਹੈ ਗਮਦੂਰ ਸਿੰਘ, ਤੁਸੀਂ ਉਹਦੇ ਪੱਖ ਵਿੱਚ ਹੋ। ਉਹਦੇ ਤੇ ਪਰਚਾ ਹੋ ਗਿਆ, ਪਰਚਾ ਰੱਦ ਨਹੀਂ ਹੁੰਦਾ। ਮੈਂ ਚੈਲੰਜ ਕਰਦਾ, ਜੇ ਪੁਲਿਸ ਪਰਚਾ ਰੱਦ ਵੀ ਕਰ ਦੂ ਨਾ, ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ, ਫਿਰ ਜਵਾਬ ਦਿਓ ਕਿਹਦੇ ਵਿੱਚ ਹਿੰਮਤ ਹੈਗੀ ਆ। ਤੁਸੀਂ ਨਿਰਪੱਖ ਹੋ ਕੇ ਗੱਲ ਕਰੋ, ਸੱਥ ਦੇ ਵਿੱਚ ਬੈਠੋ ਉੱਥੇ ਜਾ ਕੇ। ਮੈਂ ਜਦੋਂ ਕਿਹਾ, ਮੈਂ ਕਿਹਾ ਮੇਰੀ ਇੰਟਰਵਿਊ ਕਰੋ, ਕਹਿੰਦੇ ਤੁਸੀਂ ਕਿਹੜਾ ਬਸ਼ਿੰਦੇ ਹੋ ਪਿੰਡ ਦੇ? ਤੁਸੀਂ ਬਸ਼ਿੰਦੇ ਹੋ ਬੀਬਾ? ਤੁਸੀਂ ਜਾ ਕੇ ਇੰਟਰਵਿਊ ਕਰ ਦਿਓ, ਤੁਸੀਂ ਪਿੰਡ ਦੇ ਬਸ਼ਿੰਦੇ ਹੋ ਚੰਦਭਾਨ ਦੇ? ਜੇ ਬਸ਼ਿੰਦੇ ਵੀ ਹੈਗੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਮੀਡੀਆ, ਤੁਸੀਂ ਜਰਨਲਿਸਟ ਹੋ, ਜੇ ਤੁਸੀਂ ਗੱਲ ਕਰ ਸਕਦੇ ਹੋ, ਮੈਂ ਵੀ ਗੱਲ ਕਰ ਸਕਦਾ। ਕਿਸੇ ਤੋਂ ਮਾਫੀ ਨਹੀਂ ਮੰਗਦੇ ਅਸੀਂ। ਅਸੀਂ ਸ਼ਰੇਆਮ ਕਹਿੰਦੇ, ਜਿਹੜਾ ਬੰਦਾ ਦਲਾਲ ਮੀਡੀਆ ਬਣ ਕੇ ਗੱਲ ਕਰਦਾ, ਜਿਹੜਾ ਬੰਦਾ ਇੱਕ ਤਰਫੀ ਗੱਲ ਕਰਦਾ, ਉਹ ਦੋਸ਼ੀ ਹੈ ਇੱਥੇ। ਇਹ ਬੇਨਤੀ ਪ੍ਰਵਾਨ ਕਰਿਓ। ਇਹ ਮੁੱਦਾ ਬਹੁਤ ਛੋਟਾ ਸੀ, ਇਹ ਮੀਡੀਆ ਨੇ ਨੈਰੇਟਿਵ ਬਣਾ ਕੇ ਇੱਕ ਪਾਸੜ ਹੋ ਕੇ ਇਹ ਮੁੱਦੇ ਨੂੰ ਜਾਤੀ ਸੂਚਕ ਕਹਿ ਲਈਏ, ਜਾਤੀ ਤੌਰ ਤੇ ਉਭਾਰਿਆ, ਜਾਤੀਵਾਦ ਦਾ ਮੁੱਦਾ ਬਣਾਤਾ ਮੀਡੀਆ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।